ਲੁਧਿਆਣੇ ਤੋਂ ਆਇਆ ਕੋਈ ਮਹਾਲੀ ਤੋਂ ਆਇਆ ਹਰ ਬੰਦਾ ਇੱਦਾਂ ਹੀ ਖਾਲੀ ਗਿਆ ਜੀ ਪ੍ਰੋਗਰਾਮ ਦੇ ਵਿੱਚ ਹੀ ਬੰਦ ਕਰਕੇ ਚਲਾ ਗਿਆ ਕਿੰਨੇ ਚ ਬੁੱਕ ਹੋਏ ਸਰ ਬੁੱਕ ਚ ਆਰਗੇਨਾਈਜ਼ਰ ਸਾਡੇ ਜਿਹੜੇ ਕੰਗ ਸਾਹਿਬ ਹੈਗੇ ਆ ਜਿਨ੍ਹਾਂ ਨੇ ਇਹਨੂੰ ਬੁੱਕ ਕੀਤਾ ਤੇ ਆਈ ਥਿੰਕ 6 ਲੱਖ ਦੇ ਆਸ-ਪਾਸ ਦੀ ਬੁਕਿੰਗ ਹੋਈ ਹੈ ਜੀ ਇਹਦੀ ਟੋਟਲ ਕਿੰਨੇ ਬੁੱਕ ਲਾਇਓ ਜਰਾ ਹਾਂਜੀ ਟੋਟਲ ਕਿੰਨੇ ਰੁਪਏ ਸੀ ਹਾਂਜੀ ਟੋਟਲ ਜੀ ਟੋਟਲ ਹਾਂ 100 ਲੱਖ ਰੁਪਏ ਲੱਗੇ ਹਾਂ ਟੋਟਲ 40 ਲੱਖ ਰੁਪਏ ਸਾਰੇ ਇਵੈਂਟ ਤੇ ਲੱਗ ਗਿਆ ਜੀ ਸਾਡਾ ਜੀ ਕੌਣ ਹੈ ਤਕਲਾ ਕਰ ਜੀ ਇਹ ਗੰਗ ਸਾਹਿਬ ਹੈ ਜੀ ਸਾਡੇ ਆਰਗੇਨਾਈਜ਼ਰ ਹੈ ਜੀ ਕਿਹੜੇ ਜੀ ਗੰਗ ਸਾਹਿਬ ਹਾਂਜੀ ਗੰਗ ਸਾਹਿਬ ਆਹ ਟੀਮ ਮਸਲਾ ਹੋਇਆ ਜੀ ਅੱਜ ਮਸਲਾ ਬਰਦਰ ਹੀ ਹੋਇਆ ਜੀ ਅਸੀਂ ਕਿਤਾ ਅਸੀਂ ਪਹਿਲਾਂ ਤੇ ਕੱਲ ਬਾਰਿਸ਼ ਬਹੁਤ ਸੀਗੀ ਜੀ ਬੜੀ ਮਿਹਨਤ ਨਾਲ ਜੀ ਸਾਰਾ ਪ੍ਰੋਗਰਾਮ ਤਿਆਰ ਕੀਤਾ ਜਗ੍ਹਾ ਤਿਆਰ ਕੀਤੀ ਸਾਰਾ ਕੁਝ ਜੋ ਰਿਕੁਆਇਰਮੈਂਟ ਸੀਗੀ ਇਹਨਾਂ ਦੀ ਇਹਨਾਂ ਬੋਲ ਜੋ ਟੈਕ ਚੈੱਕ ਰਾਈਡਰ ਆਇਆ ਉਹੀ ਟੈਕਨੋ ਰਾਈਟਰ ਅਸੀਂ ਇਹਨਾਂ ਦਾ ਪ੍ਰੋਵਾਈਡ ਕੀਤਾ ਨਹੀਂ ਇਹਨਾਂ ਦਾ ਜੋ ਇਹਨਾਂ ਨੇ ਕਿਹਾ ਸਾਨੂੰ ਇਦਾਂ ਦਾ ਬੈਂਡ ਚਾਹੀਦਾ ਹੈਗਾ ਇਦਾਂ ਦੀ ਗਰਮ ਵੀ ਚਾਹੀਦੀ ਹੈ ਇਦਾਂ ਦਾ ਸਾਊਂਡ ਚਾਹੀਦਾ ਹੈ ਪ੍ਰੋਗਰਾਮ ਚੱਲ ਰਿਹਾ ਸੀਗਾ ਜੀ ਪ੍ਰੋਗਰਾਮ ਤੁਸੀਂ ਹੇਠੇ ਆ ਗਏ ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਤਾਂ ਟੈਕਨੀਕਲ ਪ੍ਰੋਬਲਮ ਆ ਗਈ ਚੱਲਦੀ ਜੀ ਅੱਜ ਇੱਧਰ ਆ ਜੇ ਤਾਂ ਨਹੀਂ ਜੀ ਜਿਵੇਂ ਦਿੱਕਤ ਆਈ ਇਹ ਉੱਥੇ ਤੋਂ ਚਲੇ ਗਈ। ਕਿੰਨੇ ਸਾਊਂਡ ਲਾਏ ਜੀ ਹੁਣ ਤੱਕ? ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ ਟੈਕਨੀਕਲ ਦਿੱਕਤ ਆ ਗਈ ਜੀ ਤੁਸੀਂ ਇਹਨੂੰ ਕੰਟੀਨਿਊ ਕਰੋ ਇਹ ਉੱਥੇ ਤੋਂ ਨਿਕਲੇ ਜੀ ਇਹ ਮਸਲਾ ਹੈ। ਭਾਜੀ ਕਿੰਨਾ ਕਿੰਨੇ ਗਾਣੇ ਗਾਏਗੇ ਇਹਨਾਂ ਨੇ ਵੱਲੋਂ? ਗਾਣੇ ਜਿਹੜੇ ਹੈਗੇ ਦੋ ਹਮਲ ਜਿਆਦਾ ਤੋਂ ਜਿਆਦਾ ਲਿਖ ਲੱਗਾ ਤਾਂ ਮੈਂ ਰੈਕਸਿੰਗ ਲਾਇਆ ਹਣਾ। ਜਦ ਵੀ ਇਹਨਾਂ ਦੇ ਨਾਲ ਮੈਚੀ ਸਰ ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਾਰ ਇਹਨਾਂ ਬੁੱਕਰਿਆਂ ਦਾ? ਕਿੰਨੇ ਨਾਲ ਗੱਲ ਸਾਡੀ ਹੋਈ ਸੀ? ਜੀ ਮੈਂ ਤੁਹਾਨੂੰ ਦੱਸਦਾ ਹਾਂ ਮਾਲਕ ਆਸੀਂ ਮਾਲਕ ਹੈ ਜੀ ਆ ਲਿਆ ਸੀ ਮਾਲਕ ਅਸੀਂ ਗਲਤ ਬੋਲ ਸਕਦੇ ਆ ਉੱਥੇ মিডিਆ ਬੈਠੀ ਸੀ ਸਾਰੀ ਸਾਰੀ মিডিਆ ਨੂੰ ਪੁੱਛੋ ਕਿੰਨਾ ਕੁ ਗਾਇਆ ਸਮਝਣ ਕਿੰਨਾ ਕੁ ਟਾਈਮ ਲਾਇਆ ਕੀ ਕੀਤਾ ਤੁਸੀਂ ਵੀ ਉੱਥੇ ਸੀਗੇ ਹਾਂਜੀ ਸਰ ਤੁਸੀਂ ਉੱਥੇ ਸੀ ਤੁਸੀਂ ਸਟੇਜ ਤੇ ਖੜਾ ਤੁਸੀਂ ਸਾਰਾ ਕੁਝ ਰਿਕਾਰਡ ਕੀਤਾ ਮੇਰੇ ਭਾਈ ਹੁਣ ਸਾਰੇ ਆਨੇ ਉੱਪਰ ਖੜੇ ਨੇ ਮੈਂ ਉੱਪਰ ਖੜਾ ਸੀਗਾ 1 ਸੈਕਿੰਡ ਦਾ ਸਾਊਂਡ ਬੰਦ ਹੋਈ ਹੈ ਉਸ ਟਾਈਮ ਨਾਲ ਹੀ ਪੌੜੀਆਂ ਤੇ ਗੱਡੀ 'ਚ ਬੈਠ ਗਏ ਬਿਜਲੀ ਦਾ ਕੰਮ ਹੈ ਟੈਕਨੀਕਲ ਇਸ਼ੂ ਆ ਸਕਦਾ ਹੈ ਇਹਦਾ ਮਤਲਬ ਇਹ ਨਹੀਂ ਕਿ ਨਾਦਰ ਉੱਤਰ ਕੇ ਆਪਾਂ ਗੱਡੀ 'ਚ ਬੈਠ ਗਏ ਦੱਸੋ ਕਿੰਨੇ ਕਿੰਨੇ ਪੈਸੇ ਤੁਹਾਡੀ ਗੱਲਬਾਤ ਹੋਈ ਸੀ